ਖਰਾਬ ਜਾਂ ਕੁਛ
ਇਹਦੀ ਗਾਰੰਟੀ ਵਾਰੰਟੀ ਜੇ ਸਟੀਲ ਦਾ ਬਰਤਨ ਕੋਈ ਖਰਾਬ ਹੁੰਦਾ, ਸਾਲ ਦੋ ਸਾਲ ਦੀ ਗਾਰੰਟੀ ਨਹੀਂ, ਲਾਈਫ ਟਾਈਮ ਦੀ ਗਾਰੰਟੀ ਹੈ ਜੀ ਇਹਦੀ।
ਸਾਲ ਦੋ ਸਾਲ ਦੀ ਗਰੰਟੀ, ਲਾਈਫ ਟਾਈਮ ਦੀ ਗਰੰਟੀ ਹੈ ਬਾਈ।
ਹਾਂ
ਨਾ ਮੈਂ ਪਹਿਲੇ ਲੈ ਵੀ ਨਾ ਮੇਰੀਆਂ ਭੈਣਾਂ ਵਾਸਤੇ ਨਾ ਇੱਕ ਚੀਜ਼ ਲੈ ਕੇ ਆਇਆ ਬਾਲੀ ਘੈਂਟ। ਮੈਂ ਬਾਹਰਲੀ ਲੋਕੇਸ਼ਨ ਤਾਂ ਬਾਈ ਤੁਹਾਨੂੰ ਬਾਅਦ ਚ, ਦੁਕਾਨਦਾਰ ਨੂੰ ਵੀ ਬਾਅਦ ਚ ਮੈਂ ਲਿਆਉਂਗਾ ਤੇ ਦੁਕਾਨ ਦੀ ਲੋਕੇਸ਼ਨ ਵੀ ਪੂਰੀ ਬਾਅਦ ਚ, ਕਿਉਂਕਿ ਮੈਂ ਤਾਂ ਕੋਈ ਚੀਜ਼ਾਂ ਰਹਿ ਨਾ ਜਾਣ, ਸੋਹਣੀਆਂ ਬਹੁਤ ਆ। ਇੱਕ ਵਾਰੀ ਆਈ ਮਾੜਾ ਜਿਹਾ, ਇੱਕ ਵਾਰੀ ਨਾ ਦੁਕਾਨ ਤੇ ਝਾਤੀ ਜੀ ਮਰਵਾਈ ਮਾੜੀ ਬਾਈ ਬਣ ਕੇ। ਠੀਕ ਹੈ ਬਾਈ, ਸਾਰਿਆਂ ਨੂੰ ਤੁਹਾਡਾ ਜਾਦੂ ਲਵਾਲ ਤੇ ਸਵਾਗਤ ਹੈ। ਤੇ ਅੱਜ ਮੇਰੀਆਂ ਭੈਣਾਂ ਵਾਸਤੇ ਇੱਕ ਨਾ ਭਾਂਡੇ ਦੀ ਦੁਕਾਨ ਆ ਬਾਈ ਹੋਰਾਂ ਦੀ, ਬਹੁਤ ਘੈਂਟ ਕੁਆਲਿਟੀ ਆ ਤੇ ਤੁਹਾਨੂੰ ਦਿਖਾਉਣੇ ਆ। ਪਹਿਲਾਂ ਤਾਂ ਦੁਕਾਨ ਦਾ ਨਾਂ ਦਿਖਾ ਦੇ ਬਾਈ ਉੱਪਰੋਂ ਇੱਕ ਵਾਰੀ। ਨੰਗਲ ਵਾਲਿਆਂ ਦੇ ਬਾਈ ਆਏ ਹੋਏ ਆ ਇਸ ਟਾਈਮ ਆਪਾਂ, ਠੀਕ ਹੈ। ਤੇ ਇੱਧਰਲੀ ਸਾਈਡ ਦਿਖਾ ਦੇ ਬਾਈ, ਆਸ਼ੂ ਫੋਟੋਗ੍ਰਾਫਰ ਹੈ, ਉਹਦੇ ਨਾਲ ਬਾਈ ਦੀ ਦੁਕਾਨ ਆ। ਆ ਹੈਗਾ ਜਮਾਰਕਿਆਂ ਨੂੰ ਜਾਂਦੇ ਆ ਜਿਹੜਾ ਰੋਡ ਮਾਨਸਾ। ਤੇ ਇੱਧਰਲੇ ਪਾਸੇ ਬਾਈ ਮੰਦਿਰ ਤੋਂ ਨਿਗਾਹ ਮਰਵਾ ਦੇ ਮਾੜੀ, ਆਹ ਮੰਦਿਰ ਰਹਿ ਜਾਂਦਾ ਸ਼ਿਵ ਜੀ ਦਾ, ਠੀਕ ਹੈ। ਤੇ ਤੁਸੀਂ ਬਾਈ ਇੱਥੇ ਆ ਕੇ ਭਾਂਡੇ ਦੇਖ ਸਕਦੇ ਹੋ, ਬਹੁਤ ਘੈਂਟ ਘੈਂਟ ਬਾਈ ਨੇ ਸਕੀਮਾਂ ਲਾਈਆਂ ਹੋਈਆਂ ਵੀ ਲਾਈਫ ਟਾਈਮ ਦੀ ਗਾਰੰਟੀ ਵੀ ਦਿੱਤੀ ਹੋਈ ਹੈ ਭਾਂਡਿਆਂ ਦੀ, ਜਿਹੜੇ ਵਿੱਚ ਭਾਂਡੇ ਆ। ਤੇ ਆਜੋ ਬਾਈ ਹੋਰਾਂ ਨਾਲ ਆਪਾਂ ਮਿਲਦੇ ਆ। ਲੈ ਵੀ ਨਾ ਮੇਰੀਆਂ ਭੈਣਾਂ ਵਾਸਤੇ ਨਾ ਇੱਕ ਚੀਜ਼ ਲੈ ਕੇ ਆਇਆ ਬਾਲੀ ਘੈਂਟ। ਮੈਂ ਬਾਹਰਲੀ ਲੋਕੇਸ਼ਨ ਤਾਂ ਬਾਈ ਤੁਹਾਨੂੰ ਬਾਅਦ ਚ, ਦੁਕਾਨਦਾਰ ਨੂੰ ਵੀ ਬਾਅਦ ਚ ਮੈਂ ਲਿਆਉਂਗਾ ਤੇ ਦੁਕਾਨ ਦੀ ਲੋਕੇਸ਼ਨ ਵੀ ਪੂਰੀ ਬਾਅਦ ਚ, ਕਿਉਂਕਿ ਮੈਂ ਤਾਂ ਕੋਈ ਚੀਜ਼ਾਂ ਰਹਿ ਨਾ ਜਾਣ, ਸੋਹਣੀਆਂ ਬਹੁਤ ਆ। ਇੱਕ ਵਾਰੀ ਆਈ ਮਾੜਾ ਜਿਹਾ, ਇੱਕ ਵਾਰੀ ਨਾ ਦੁਕਾਨ ਤੇ ਝਾਤੀ ਜੀ ਮਰਵਾਈ ਮਾੜੀ ਬਾਈ ਬਣ ਕੇ, ਨਾ ਚੀਜ਼ਾਂ ਜੀਆਂ ਦਿਖਾਈ ਇੱਕ ਵਾਰ, ਕਿੰਨੀਆਂ ਸੋਹਣੀਆਂ ਸੋਹਣੀਆਂ ਪਈਆਂ ਨੇ ਬਾਈ ਕੋਲੇ। ਇੱਕ ਵਾਰੀ ਸਾਰੀ ਚੀਜ਼ ਦਿਖਾ ਦੇ ਬਾਈ ਯਾਰ, ਇਧਰੋਂ ਵੀ ਸਾਰੀ ਨਿਗਾਹ ਮਰਵਾ ਦੇ। ਆਹ ਚੀਜ਼ਾਂ ਦੇ ਕਨਸੈਪਟ ਦੇਖੋ ਬਾਈ ਕੋਲ ਕਿੰਨਾ ਸੋਹਣਾ। ਤੇ ਬਾਈ ਹੋਰੀ ਬੈਠੇ ਆ ਆਹਾ, ਤੇ ਬਾਈ ਇਸ ਟਾਈਮ ਆਇਆ ਬਾਈ ਨੰਗਲ ਵਾਲਿਆਂ ਦੇ ਆਏ ਹੋਏ ਆ। ਹੋਰ ਬਾਈ ਕੀ ਹਾਲ ਚਾਲ ਹੈ ਜੀ?
ਬਾਈ ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਬਸ ਵਧੀਆ।
ਹਾਂਜੀ ਹਾਂ,
ਆਪਾਂ ਨੂੰ ਨਾ ਭੈਣਾਂ ਵਾਸਤੇ ਜਿਹੜੀਆਂ ਵਿਆਹ ਸ਼ਾਦੀਆਂ ਦੀਆਂ ਚੀਜ਼ਾਂ ਆਉਂਦੀਆਂ ਅੱਜ ਕੱਲ੍ਹ, ਅੱਗੇ ਵਿਆਹ ਸ਼ਾਦੀਆਂ ਆਉਣੀਆਂ ਨੇ ਹਨਾ, ਸਾਨੂੰ ਉਹ ਕਨਸੈਪਟ ਦਿਖਾਇਓ ਬਾਈ ਮਾੜਾ।
ਹਾਂਜੀ ਜ਼ਰੂਰ ਦਿਖਾਵਾਂਗੇ ਜੀ।
ਆਇਓ ਮਾੜਾ, ਆਇਓ ਅੱਗੇ। ਆਹ ਦੇਖੋ ਬਾਈ ਕਿੰਨੀਆਂ ਘੈਂਟ ਢੋਲੀਆਂ ਹੋ ਗਈਆਂ ਨਾ ਤਾਹਾਂ ਉੱਪਰ। ਤੇ ਆਹ ਦੇਖੋ ਇਹ ਕੀ ਪਿਆ ਬਾਬੂ ਜੀ?
ਇਹ ਜੀ ਜੇ ਆਪਣੇ ਆਪਣੇ ਭੈਣਾਂ ਦਾ ਜਿਵੇਂ ਮਤਲਬ ਵਿਆਹ ਸ਼ਾਦੀ ਵਾਲਿਆਂ ਦਾ ਮੰਨ ਲਓ ਜਿਹੜੇ ਸਪੈਸ਼ਲ ਜਿਹੜੇ ਉਹਨਾਂ ਨੂੰ ਬਰਤਨ ਦਿੰਦੇ, ਗਿਫਟ ਦਿੰਦੇ ਆ, ਪੂਰੀ ਗਿਫਟ ਰੇਂਜ ਹੈ ਜੀ ਪੂਰੀ ਇਹ।
ਵਿਆਹ ਸ਼ਾਦੀ ਗਿਫਟ ਦਿੰਦੇ, ਪੂਰੀ ਗਿਫਟ ਰੇਂਜ ਦੇ ਵਿੱਚ।
ਹਾਂ, ਜਿਹੜੇ ਆਪਾਂ ਉਹਨਾਂ ਨੂੰ ਮਤਲਬ ਗਿਫਟ ਦਿੰਦੇ ਆ ਜੀ।
ਹਾਂਜੀ
ਤੇ ਸਾਡੇ ਕੋਲੇ ਹਰ ਇੱਕ ਬ੍ਰਾਂਡ ਦਾ ਮਿਲੂਗਾ ਜੀ।
ਠੀਕ ਹੈ ਜੀ।
ਤੇ ਪਹਿਲਾਂ ਤਾਂ ਇਹ ਦੱਸਣਾ ਚਾਹੁੰਦਾ ਵੀ ਪੂਰੀ ਰੇਂਜ ਬ੍ਰਾਂਡ ਦੇ ਵਿੱਚ ਤੇ ਸਪੈਸ਼ਲ ਡਿਸਕਾਊਂਟ ਜਿਨ੍ਹਾਂ ਨੇ ਮੈਰਿਜ ਦੇ ਬਰਤਨ ਲੈਣੇ।
ਮੈਰਿਜ ਦੇ ਬਰਤਨ ਸਪੈਸ਼ਲ ਡਿਸਕਾਊਂਟ ਦੇ ਵਿੱਚ।
ਹਾਂਜੀ ਹਾਂ, ਸਪੈਸ਼ਲ ਡਿਸਕਾਊਂਟ ਹੈ ਜੀ ਉਹਨਾਂ ਵਾਸਤੇ।
ਠੀਕ ਹੈ ਜੀ,
ਜਿਵੇਂ ਸਾਡੇ ਕੋਲੇ ਕੰਪਨੀ ਜਿਵੇਂ ਮਿਲਟਨ ਮਿਲ ਜੂਗੀ ਜੀ।
ਠੀਕ ਹੈ ਜੀ,
ਤੇ ਉਸ ਤੋਂ ਬਾਅਦ ਜਿਵੇਂ ਡਿਨਰ ਸੈੱਟ ਵਗੈਰਾ ਆਪਾਂ ਲੋਕਲ 'ਚ ਨਹੀਂ ਦੇਣੇ ਜੀ, ਇਹ ਸੈਲੋ ਦਾ ਜੀ।
ਠੀਕ ਹੈ ਜੀ।
ਤੁਸੀਂ ਇੱਧਰ ਕੈਮਰਾਮੈਨ ਨੂੰ ਕਹੂੰਗਾ ਜੀ।
ਲੈ ਨਾ ਬਾਈ ਆਹ ਕੈਮਰਾ ਨਾ ਮਾੜਾ ਮਾਰੀ ਬਾਈ ਨਾ, ਆਹ ਪਹਿਲਾਂ ਸਾਰੀਆਂ ਚੀਜ਼ਾਂ ਦੇਖ ਲੈ। ਮਿਲਟਨ ਪਿਆ ਗਾ, ਸੈਲੋ ਪਿਆ ਗਾ, ਤੇ ਅੱਗੇ ਪਿਆ, ਅੱਗੇ ਆ ਗਿਆ ਸੁਜਾਤਾ ਆ ਗਿਆ, ਆਹ ਬਜਾਜ ਆ ਗਿਆ। ਤੇ ਅੱਗੇ ਤੁਸੀਂ ਮਾੜੀ ਨਿਗਾਹ ਮਰਵਾ ਦੇ ਬਾਈ।
ਇਹ ਜੇਪੀ ਕੰਪਨੀ ਹੈਗੀ ਜੀ, ਸੀ ਬੀ ਐਸ ਦਾ ਹੈਗੇ।
ਜੇਪੀ ਕੰਪਨੀ ਆ ਗਈ, ਆਹ ਜੀ ਸੀਬੀਐਸ ਦਾ ਆ ਗਿਆ ਜੀ, ਤੇ ਆਹ ਆ ਗਿਆ ਜੀ ਅੱਗੇ, ਠੀਕ ਹੈ।
ਹਾਂਜੀ ਹਾਂ, ਇਹ ਆਪਣੀ ਗੜਬਾ ਮਧਾਣੀ ਹੈਗੀ ਜੀ।
ਇੱਕ ਨਾ ਚੀਜ਼ ਬਾਈ ਕੋਲ ਨਾ ਆਹ ਚੀਜ਼ ਦੇਖੋ ਯਾਰ ਇੱਕ ਵਾਰੀ,
ਤੇ ਨਾਲ ਸਪੈਸ਼ਲ ਪਿੱਤਲ ਦੇ ਬਰਤਨਾਂ ਦੀ ਪੂਰੀ ਰੇਂਜ ਹੋਊ ਜੀ।
ਪਿੱਤਲ ਦੇ ਬਰਤਨ ਚੈੱਕ ਕਰੋ ਬਾਈ ਯਾਰ, ਬਾਈ ਕੋਲ ਸਪੈਸ਼ਲ ਰੇਂਜ ਹੈ। ਬਾਈ ਕਹਿੰਦਾ ਡਿਸਕਾਊਂਟ ਦੇਊਂਗਾ, ਜਿਹੜਾ ਵਿਆਹ ਵਾਸਤੇ ਇੱਥੇ ਬੰਦਾ ਚੀਜ਼ ਲੈਣ ਵਾਸਤੇ ਆਊਗਾ ਉਹਨਾਂ ਵਾਸਤੇ ਡਿਸਕਾਊਂਟ ਹੈ। ਉਹ ਵੀ ਕੰਪਨੀ ਦੀ ਚੀਜ਼ ਹੈ, ਮਾੜੀ ਚੀਜ਼ ਨਹੀਂ ਬਾਈ, ਧਿਆਨ ਨਾਲ ਦੇਖ ਲਓ।
ਜਿਵੇਂ ਤੁਸੀਂ ਨੈੱਟ ਤੇ ਸਰਚ ਕਰ ਸਕਦੇ ਹੋ ਜੀ, ਕੁੱਕਰ ਜਿਹੜਾ ਸਾਡੇ ਕੋਲੇ ਪ੍ਰੈਸਟੀਜ ਦੇ ਦੇਵਾਂਗੇ, ਨੰਬਰ ਇੱਕ ਕੰਪਨੀ ਹੈ ਜੀ ਇਹ, ਪੂਰੀ ਸੁਪਰ ਹਿੱਟ ਹੈ।
ਹਾਂਜੀ ਠੀਕ, ਠੀਕ ਹੈ, ਹਾਂਜੀ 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 ਹਾਂਜੀ।
ਨੈੱਟ ਤੇ ਸਰਚ ਮਾਰੋਗੇ ਪਹਿਲੇ ਨੰਬਰ ਤੇ ਆਊ। ਸੁਜਾਤਾ ਦਾ ਜੂਸਰ ਨੈੱਟ ਤੇ ਸਰਚ ਮਾਰੋ ਪਹਿਲੇ ਨੰਬਰ ਤੇ ਆਊਗਾ ਜੀ।
ਪਹਿਲੇ ਨੰਬਰ 'ਤੇ ਆਊਗੀ, ਪਹਿਲੇ ਨੰਬਰ 'ਤੇ ਆਊਗਾ। ਹਾਂਜੀ ਹਾਂਜੀ ਠੀਕ ਹੈ ਜੀ।
ਤੇ ਜੇਪੀ ਦਾ ਡੋਂਗਾ ਸੈੱਟ ਹੈ ਜੀ, ਇਹ ਵੀ ਪੂਰਾ ਸਪੈਸ਼ਲ ਹੈ ਜੀ।
ਇਸ ਕਰਕੇ ਜਿਵੇਂ ਜਿਹੜੀ ਸਟੀਲ ਦੀ ਆਈਟਮ ਆਈ ਸਾਡੇ ਕੋਲੇ, ਜਿਵੇਂ ਸੀਬੀਐਸ ਦਾ ਡਿਨਰ ਸੈੱਟ ਹੈ ਜੀ, ਪੂਰਾ ਡਿਨਰ ਸੈੱਟ ਹੈ ਜੀ।
ਸਪੈਸ਼ਲ ਹੈ ਜੀ। ਹਾਂਜੀ, ਆਹ ਪੂਰਾ ਪੂਰਾ ਡਿਨਰ ਸੈੱਟ ਸਟੀਲ ਦਾ ਹੀ ਹੈ ਜੀ।
ਹਾਂ, ਸਟੀਲ ਦਾ ਸਤਵੰਜਾ ਪੀਸ ਹੈ ਜੀ।
ਠੀਕ ਹੈ,
ਨਹੀਂ ਤੁਹਾਨੂੰ ਖੁੱਲਾ ਬਰਤਨ ਕੋਈ ਲੈਣ ਦੀ ਲੋੜ ਨਹੀਂ ਤੇ ਨਵੀਂ ਰੇਂਜ ਹੈ ਇਹਦੀ ਬਿਲਕੁਲ ਵੀ।
ਠੀਕ ਹੈ ਜੀ, ਠੀਕ ਹੈ ਜੀ,
ਮੰਨ ਲਓ ਲੇਜ਼ਰ ਕਰਾਫਟ ਡਿਨਰ ਸੈੱਟ ਨੇ ਜਿਵੇਂ ਅੱਜ ਕੱਲ੍ਹ ਚੱਲ ਰਹੇ ਨੇ ਜੀ।
ਠੀਕ ਹੈ। ਇਹਦੇ ਖਰਾਬ ਦਾ ਬਈ, ਖਰਾਬ ਜਾਂ ਕੁਛ
ਇਹਦੀ ਗਾਰੰਟੀ ਵਾਰੰਟੀ, ਜੇ ਸਟੀਲ ਦਾ ਬਰਤਨ ਕੋਈ ਖਰਾਬ ਹੁੰਦਾ, ਸਾਲ ਦੋ ਸਾਲ ਦੀ ਗਾਰੰਟੀ ਨਹੀਂ, ਲਾਈਫ ਟਾਈਮ ਦੀ ਗਾਰੰਟੀ ਹੈ ਜੀ ਇਹਦੀ।
ਸਾਲ ਦੋ ਸਾਲ ਦੀ ਗਰੰਟੀ, ਲਾਈਫ ਟਾਈਮ ਦੀ ਗਰੰਟੀ ਹੈ ਬਾਈ।
ਹਾਂ,
ਨਾ ਮੈਂ ਪਹਿਲੇ ਗਾਹਕ, ਪਹਿਲੇ ਦੁਕਾਨਦਾਰ ਕੋਲ ਆਇਆ ਹੋਇਆ ਨੰਗਲਾਂ ਦੇ, ਪਹਿਲਾਂ ਵੀ ਬਾਈ ਹੋਰਾਂ ਨੇ ਢੋਲੀਆਂ ਦਿਖਾਈਆਂ ਸੀ ਬਾਈ, ਇੱਕ ਵਾਰ ਦਿਖਾ ਦੇ। ਉਹਨਾਂ ਦੀ ਬਾਈ ਨੇ ਲਾਈਫ ਟਾਈਮ ਦੀ ਗਾਰੰਟੀ ਦਿੱਤੀ ਸੀ ਤੇ ਆਹ ਚੀਜ਼ਾਂ ਦੀ ਬਾਈ ਲਾਈਫ ਟਾਈਮ ਦੀ ਗਾਰੰਟੀ ਦੇ।
ਜੇ ਕੋਈ ਬਰਤਨ ਤੁਹਾਡਾ ਕਰੈਕ ਹੁੰਦਾ ਤਾਂ ਪੀਸ ਬਦਲ ਕੇ ਨਵਾਂ ਲਾਈਫ ਟਾਈਮ ਜੀ।
ਹਾਂਜੀ, ਪੀਸ ਬਦਲ ਕੇ ਨਵਾਂ, ਉਹ ਵੀ ਲਾਈਫ ਟਾਈਮ ਦੇ ਵਿੱਚ। ਲੈ ਵੀ ਮੇਰੀਆਂ ਭੈਣਾਂ ਨੂੰ ਨਾ ਆਹ ਖੁਸ਼ਖਬਰੀ ਬਾਹਲੀ ਘੈਂਟ ਦਿੱਤੀ ਹੈ।
ਤੇ ਗਿਫਟ ਆਈਟਮਾਂ ਵੀ ਮੈਂ ਸਾਡੇ ਕੋਲੇ ਸਾਰੀਆਂ ਮਿਲ ਜਾਣਗੀਆਂ, ਜਿਵੇਂ ਜੀ ਟੀ ਸੈੱਟ ਹੋ ਗਏ ਵਗੈਰਾ ਹੋਰ ਹੋ ਗਏ ਸਾਰਾ ਕੁਝ, ਉਹਨਾਂ ਨੂੰ ਨਾਲ ਗਿਫਟ ਆਈਟਮਾਂ ਵੀ ਸਾਰੀ ਮਿਲ ਜੂਗੀ।
ਠੀਕ ਹੈ, ਨਾਲ ਗਿਫਟ ਆਈਟਮਾਂ ਵੀ ਨੇ।
ਹਾਂਜੀ ਹਾਂ, ਸਾਰੀ।
ਤੇ ਇੱਕ ਵਾਰੀ ਨਾ ਬਾਈ ਆਪਾਂ ਕਿੱਥੇ ਖੜੇ ਆ, ਆਪਣੀ ਦੁਕਾਨ ਦਾ ਨਾਮ ਬੋਲ ਦਿਓ ਤੇ ਇੱਕ ਵਾਰੀ ਆਪਣਾ ਨੰਬਰ ਬੋਲ ਦਿਓ।
ਦੁਕਾਨ ਦਾ ਨਾਮ ਹੈਗਾ ਜੀ ਆਪਣਾ ਗੋਇਲ ਸੰਜ ਬਰਤਨ ਐਂਡ ਕਰੋਕਰੀ ਸਟੋਰ, ਜਵਾਹਰਕੇ ਰੋਡ, ਮੇਨ ਬਾਜ਼ਾਰ ਜੀ, ਆਸ਼ੂ ਫੋਟੋਗ੍ਰਾਫਰ ਦੇ ਬਿਲਕੁਲ ਨਾਲ ਜੀ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਨਾਲ ਆ।
ਹਾਂਜੀ, ਮੋਬਾਈਲ ਨੰਬਰ ਹੈ ਜੀ ਨੱਬੇ ਚਾਰ ਸੌ ਉੱਨੀ ਅਠਾਸੀ ਇੱਕ ਸੌ ਚੁਹੱਤਰ, nine zero four one nine double eight one seven four.
ਠੀਕ। ਤੇ ਬਾਈ ਨੇ ਸਾਨੂੰ ਨੰਬਰ ਵੀ ਬਾਈ ਹੋਰਾਂ ਨੇ ਦੇਤਾ। ਇੱਕ ਵਾਰੀ ਨਾ ਆਹ ਚੀਜ਼ਾਂ ਦਿਖਾ ਦੇ ਬਾਈ ਯਾਰ ਨਾ, ਆਹ ਚੀਜ਼ਾਂ ਦੇਖੋ, ਪੁਰਾਣੇ ਜ਼ਮਾਨੇ ਦੇ ਵਿੱਚ ਆਹ ਚੀਜ਼ਾਂ ਚੱਲਦੀਆਂ ਸੀ ਨਾ, ਕੌਲੀਆਂ ਹੋ ਗਈਆਂ ਹਨਾ, ਆਹ ਚੀਜ਼ਾਂ ਤੁਸੀਂ ਚੈੱਕ ਕਰ ਲਓ ਇੱਕ ਵਾਰ। ਤੇ ਬਾਈ ਨਾ ਲਾਈਫ ਟਾਈਮ ਦੀ ਗਾਰੰਟੀ ਦੇ ਰਿਹਾ, ਨਹੀਂ ਹੁੰਦਾ ਕੋਈ ਮੰਨ ਕੋਈ ਵੀ ਦੁਕਾਨਦਾਰ ਆ ਕਹਿੰਦਾ ਸਾਲ ਦੀ, ਪੰਜ ਸਾਲ ਦੀ, ਤੇ ਬਾਈ ਪਰ ਬਾਈ ਕੋਲੇ ਲਾਈਫ ਟਾਈਮ ਦੀ ਗਾਰੰਟੀ ਆ ਆਹ ਚੀਜ਼ਾਂ ਦੀ। ਇਹਨਾਂ ਦੀ ਵੀ ਬਾਈ ਜੀ ਲਾਈਫ ਟਾਈਮ ਦੀ ਗਾਰੰਟੀ ਜਿਹੜੀ ਆ ਢੋਲੀਆਂ ਵਗੈਰਾ ਜੀ।
ਇਹ ਜਿਹੜੇ ਸੀਬੀਐਸ ਦੀ ਜਿਹੜੀ ਬਰਤਨ ਹੈ ਜੀ, ਕੋਈ ਵੀ ਲਓ ਤੁਸੀਂ, ਉਹਦੀ ਲਾਈਫ ਟਾਈਮ ਦੀ ਵਾਰੰਟੀ ਹੈ ਜੀ।
ਠੀਕ ਹੈ ਜੀ, ਸੀ ਬੀ ਐਸ ਦਾ ਉਹਦੀ ਲਾਈਫ ਟਾਈਮ ਦੀ ਵਾਰੰਟੀ ਹੈ ਬਾਈ ਯਾਰ।
ਹਾਂਜੀ ਹਾਂ।
ਠੀਕ ਹੈ, ਕੱਟ ਦੇ ਬਾਈ।